ਗੱਲ australia study visa ਦੀ ਕਰਨ ਜਾ ਰਹੇ ਹਾਂ। ਹੁਣ ਲਗਾਤਾਰ ਅਸੀਂ ਦੇਖ ਰਹੇ ਹਾਂ ਕਿ ਜਿਵੇਂ ਸਟੂਡੈਂਟਸ ਦਾ ਰਸ਼ ਵੱਧਦਾ ਜਾ ਰਿਹਾ ਹੈ australia study visa ਦੇ ਜਨਵਰੀ ਇਨਟੇਕ ਦੇ ਲਈ, ਨਾਲ ਦੀ ਨਾਲ ਹੁਣ ਇੱਥੇ ਸਟੂਡੈਂਟਸ ਨੂੰ ਆਪਣੀ ਪ੍ਰੋਫਾਈਲਸ ਨੂੰ ਸਮਝਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੋ ਚੁੱਕਿਆ ਹੈ। ਇਹ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਹੈ ਕਿ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਕਿਹੜੀਆਂ ਪ੍ਰੋਫਾਈਲਸ ਨੇ ਜਿਨ੍ਹਾਂ ਨੂੰ ਸਭ ਤੋਂ ਵੱਧ visa ਅਪਰੂਵਲਸ ਮਿਲਣ ਵਾਲੀਆਂ ਨੇ। ਇਸੇ ਦੇ ਉੱਪਰ ਅੱਜ ਦੀ ਵੀਡੀਓ ਰਹਿਣ ਵਾਲੀ ਹੈ। ਸੋ ਸਟੂਡੈਂਟ ਜ਼ਰੂਰ ਧਿਆਨ ਨਾਲ, ਗੌਰ ਦੇ ਨਾਲ ਅੱਜ ਦੀ ਇਹ ਸਾਰੀ ਗੱਲਬਾਤ ਸੁਣਨ, ਅੱਜ ਦੀ ਵੀਡੀਓ ਨੂੰ ਧਿਆਨ ਨਾਲ ਸੁਣਨ, ਤਾਂ ਕਿ ਉਹਨਾਂ ਨੂੰ ਪਤਾ ਚੱਲ ਸਕੇ ਕਿ ਆਖਿਰ ਹੁਣ ਕਿਹੜੀ ਪ੍ਰੋਫਾਈਲਸ ਵਧੀਆ ਰਿਜ਼ਲਟ ਦੇ ਨਾਲ ਅੱਗੇ ਵਧਣ ਵਾਲੀਆਂ ਨੇ। ਸਵਾਗਤ ਹੈ ਜੀ ਸਾਰਿਆਂ ਦਾ। ਮੈਂ ਹਾਂ ਹਰਜੋਤ ਕੌਰ ਔਰ ਇਹ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਸਟੱਡੀਜ਼ ਕੇਅਰ ਅਬਰੋਡ ਚੰਡੀਗੜ੍ਹ ਤੋਂ Australia study visa expert Manpreet Singh Cheema ji ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਜੀ ਹਰਜੋਤ ਮੈਮ, ਬਿਲਕੁਲ ਠੀਕ ਹੈ। ਦੇਖੋ, ਹਰ ਪ੍ਰੋਫਾਈਲ ਡਿਫਰੈਂਟ ਹੁੰਦੀ ਹੈ ਹਰ ਬੱਚੇ ਦੀ ਪ੍ਰੋਫਾਈਲ, ਇਨ ਦਾ ਸੈਂਸ ਕੋਈ ਬੱਚਾ ਨਾਨ ਮੈਡੀਕਲ ਤੋਂ ਬੈਕਗ੍ਰਾਉਂਡ ਤੋਂ ਹੈ, ਕੋਈ ਕਾਮਰਸ ਬੈਕਗ੍ਰਾਉਂਡ ਤੋਂ ਹੈ, ਕੋਈ ਆਰਟਸ ਤੋਂ ਹੈ, ਮੈਡੀਕਲ ਤੋਂ ਹੈ। ਬਟ ਚੰਗੀ ਪ੍ਰੋਫਾਈਲ ਅਸੀਂ ਕਿਹਨੂੰ ਬੋਲਦੇ ਹਾਂ? ਚੰਗੀ ਪ੍ਰੋਫਾਈਲ ਦੇਖੋ ਅਸੀਂ ਉਹਨੂੰ ਬੋਲਦੇ ਹਾਂ ਜਿਹੜਾ ਬੱਚਾ ਇੱਕ university ਦੀ ਜਿਹੜੀ ਮਿਨੀਮਮ ਐਂਟਰੀ ਰਿਕੁਆਇਰਮੈਂਟ ਹੈਗੀ ਹੈ, ਐਟਲੀਸਟ ਉਹਨੂੰ ਤਾਂ ਮੀਟ ਕਰੇ। ਕਿ ਮੰਨ ਲਓ ਕੋਈ university ਬੋਲਦੀ ਹੈ ਕਿ ਸਾਨੂੰ 60 ਪਰ 70% ਨੰਬਰ ਚਾਹੀਦੇ ਆ ਪਲੱਸ 2 ਦੇ ਵਿੱਚ ਬੱਚੇ ਦੇ, ਤਾਂ ਉਹ ਸਾਡੀ university 'ਚ ਆ ਸਕਦਾ। ਤੇ ਅਗਰ ਬੱਚੇ ਦੇ 70% ਨੰਬਰ ਹੈ ਜਾਂ ਉਹ university ਬੋਲਦੀ ਹੈ ਕਿ ਸਾਨੂੰ ਫਾਈਨੈਂਸ਼ੀਅਲੀ ਉਹਨਾਂ ਦੇ ਪੇਰੈਂਟਸ ਦੀ ਜਿਹੜੀ ਇਨਕਮ ਹੈ ਉਹ ਸਾਲ ਦੀ 15 ਲੱਖ ਚਾਹੀਦੀ ਹੈ ਜਾਂ 12 ਲੱਖ ਚਾਹੀਦੀ ਹੈ, depend upon to university to university, ਔਰ ਉਹਨਾਂ ਦੇ ਪੇਰੈਂਟਸ ਦੀ ਇਨਕਮ ਵੀ ਪ੍ਰੋਪਰ ਹੈ ਜਿੰਨੀ ਉਹ university ਮੰਗ ਰਹੀ ਹੈ। ਇਦਾਂ ਦੀ ਪ੍ਰੋਫਾਈਲ ਨੂੰ ਅਸੀਂ ਇਹ ਲੈ ਕੇ ਚੱਲਦੇ ਹਾਂ ਕਿ ਇਹਦੇ ਚਾਂਸਸ ਬਹੁਤ ਹਾਈ ਹੋ ਜਾਂਦੇ ਆ visa ਮਿਲਣ ਦੇ। ਉਹੀ ਅਗਰ ਕੋਈ ਪ੍ਰੋਫਾਈਲ ਹੈ, ਫੋਰ ਐਗਜ਼ਾਮਪਲ ਉਹੀ ਸੇਮ ਸਟੂਡੈਂਟ ਹੈ, ਉਹ ਅਕੈਡਮਿਕਲੀ ਤਾਂ ਠੀਕ ਹੈ ਲੇਕਿਨ ਫਾਈਨੈਂਸ਼ੀਅਲੀ ਉਹ ਕਹਿ ਰਹੇ ਜੀ ਸਾਡੇ ਤਾਂ ਪੇਰੈਂਟਸ ਦੀ ਇਨਕਮ ਹੀ 6-7 ਲੱਖ ਹੈ, ਉਹ ਨਾਲ ਇੱਕ ਦੋ ਸਪਾਂਸਰਸ ਨੂੰ ਐਡ ਕਰ ਲੈਂਦੇ, ਉਹ ਕਿਤੇ ਨਾ ਕਿਤੇ ਪ੍ਰੋਫਾਈਲ ਥੋੜ੍ਹੀ ਜਿਹੀ, ਇੱਕ ਸਪਾਂਸਰ ਤਾਂ ਹਰ university ਐਕਸੈਪਟ ਕਰ ਲੈਂਦੀ ਹੈ। ਬਟ ਕੋਸ਼ਿਸ਼ ਇਹੀ ਰੱਖੋ ਕਿ ਮਿਨੀਮਮ 70% ਜਿਹੜੀ ਫੰਡਿੰਗ ਉਹਨਾਂ ਦੇ ਬੱਚਿਆਂ ਦੇ ਪੇਰੈਂਟਸ ਹੀ ਸ਼ੋਅ ਕਰਨ। ਅਗਰ ਇਹ ਸਾਰੀਆਂ ਚੀਜ਼ਾਂ ਚੈੱਕਲਿਸਟ, ਸਾਰੇ ਬਾਕਸਸ ਟਿਕ ਹੋ ਜਾਂਦੇ ਆ ਕਿ ਬੱਚੇ ਦੀ ਪਰਸੈਂਟੇਜ ਵੀ ਅੱਛੀ, ਆਈਲੈਟਸ ਸਕੋਰ 6.5 6 ਈਚ ਹੈ ਜਾਂ 6 ਈਚ ਹੈ ਪਲੱਸ 2 ਵਾਲੇ ਬੱਚੇ ਦੇ, ਫਾਈਨੈਂਸ਼ੀਅਲੀ ਉਹਨਾਂ ਦੇ ਪੇਰੈਂਟਸ ਦੇ ਕੋਲ ਆਈਟੀਆਰਸ ਨੇ, ਫਾਈਨੈਂਸ਼ੀਅਲੀ ਸਟਰੋਂਗ ਹੈ, ਅਕਾਊਂਟ 'ਚ ਪੈਸਾ ਵਿਦ ਪ੍ਰੋਪਰ ਜਸਟੀਫਿਕੇਸ਼ਨ, ਅਸੀਂ ਕਹਾਂਗੇ it's a genuine profile, ਇਹਦੇ visa ਦੇ ਚਾਂਸਸ ਬਹੁਤ ਹਾਈ ਹੈ। ਉਹੀ ਔਨ the other hand ਅਗਰ ਕੋਈ ਬੱਚਾ ਅਕੈਡਮਿਕਲੀ ਵੀਕ ਹੈ, ਅਸੀਂ ਉਹਨੂੰ university ਦੀ ਬਜਾਏ ਅਸੀਂ ਉਹਨੂੰ college ਦੇ ਥਰੂ ਜਾਂ ਆਪਾਂ ਡਿਪਲੋਮਾ ਟੂ ਡਿਗਰੀ ਦੇ ਵਿੱਚ ਅਪਲਾਈ ਕਰ ਰਹੇ ਹਾਂ ਔਰ ਉਹ ਫਾਈਨੈਂਸ਼ੀਅਲੀ ਵੀ ਬਾਰਡਰ ਲਾਈਨ ਤੇ, ਇਦਾਂ ਦੀਆਂ ਪ੍ਰੋਫਾਈਲਸ 'ਚ ਕਦੀ ਕਦੀ ਸਾਨੂੰ ਡਾਊਟ ਹੋ ਜਾਂਦਾ ਕਿ ਸ਼ਾਇਦ ਮੇਬੀ high commission visa ਇੰਨਾ ਈਜ਼ੀਲੀ ਨਾ ਦੇ। ਠੀਕ ਹੈ ਜੀ, ਤਾਂ ਇਹੀ ਇੱਕ ਚੀਜ਼ ਮੈਂ ਹਰ ਬੱਚੇ ਨੂੰ ਗਾਈਡ ਕਰੂੰਗਾ ਕਿ ਅਗਰ ਕੋਈ ਬੱਚਾ ਅਕੈਡਮਿਕਲੀ ਚੰਗਾ, ਚਾਹੇ ਉਹ ਪਲੱਸ 2 ਵਾਲਾ ਚਾਹੇ ਬੈਚਲਰਸ ਵਾਲਾ, ਉਹ ਫਾਈਨੈਂਸ਼ੀਅਲੀ ਵੀ ਬਹੁਤ ਅੱਛੇ ਤਰੀਕੇ ਨਾਲ ਆਪਣੇ documents ਦਿਖਾਏ ਤਾਂ ਜੋ high commission ਉਹਨੂੰ ਈਜ਼ੀਲੀ visa ਦੇ।
ਸੋ ਮਨਪ੍ਰੀਤ ਜੀ, ਜਿਵੇਂ ਕਿ ਆਪਾਂ ਹੁਣ ਗੱਲ ਕਰ ਹੀ ਹਟੇ ਹਾਂ, ਜੋ ਮੈਂ ਸਟਾਰਟਿੰਗ ਵਿੱਚ ਗੱਲ ਕੀਤੀ ਹੈ ਹੁਣ ਕਿ ਅਸੀਂ ਜਿਸ ਤਰੀਕੇ ਨਾਲ ਹੁਣ ਪੂਰਾ ਪ੍ਰੋਸੈਸ ਦੇਖ ਰਹੇ ਹਾਂ, ਆਪਾਂ ਇੱਥੇ ਪ੍ਰੋਫਾਈਲ ਵਾਈਜ਼ ਵੀ ਗੱਲ ਜ਼ਰੂਰ ਕਰੀਏ ਤਾਂ ਕਿ ਸਟੂਡੈਂਟਸ ਆਪਣੀ ਪ੍ਰੋਫਾਈਲ ਨੂੰ ਵੀ ਸਮਝ ਸਕਣ ਕਿ ਆਉਣ ਵਾਲੇ ਟਾਈਮ ਵਿੱਚ ਕਿਹੜੀ ਪ੍ਰੋਫਾਈਲ ਹੈ ਜਿੱਥੇ australia ਜੋ ਹੈ ਸਟੱਡੀ visa ਲਈ approval ਦੇਗਾ। ਵੈਸੇ ਤਾਂ ਅਸੀਂ ਸਾਰੇ ਜਾਣਦੇ ਹੀ ਹਾਂ ਕਿ australia ਜੋ ਹੈ genuine ਸਟੂਡੈਂਟ ਨੂੰ, ਸਿੰਸੀਅਰ ਸਟੂਡੈਂਟ ਨੂੰ ਹੀ visa ਦਿੰਦਾ ਹੈ ਤਾਂ ਕਿ ਇੱਕ ਚੰਗਾ ਸਟੂਡੈਂਟ ਉੱਥੇ ਪਹੁੰਚੇ ਤੇ ਆਪਣੇ ਫਿਊਚਰ ਨੂੰ ਬੈਟਰ ਦਿਸ਼ਾ ਵੱਲ ਪਹੁੰਚਾਉਣ ਲਈ ਅੱਗੇ ਵਧ ਸਕੇ। ਤੇ ਇੱਥੇ ਆਪਾਂ ਪ੍ਰੋਫਾਈਲ ਵਾਈਜ਼ ਗੱਲ ਜ਼ਰੂਰ ਕਰੀਏ ਤਾਂ ਕਿ ਸਟੂਡੈਂਟ ਖੁਦ ਆਪਣੀ ਪ੍ਰੋਫਾਈਲ ਨਾਲ ਵੀ ਰਿਲੇਟ ਕਰਕੇ ਦੇਖ ਸਕਣ ਕਿਹੜੀ ਪ੍ਰੋਫਾਈਲਸ ਦੇ ਚਾਂਸਸ ਬਹੁਤ ਵਧੀਆ ਨੇ ਅੱਗੋਂ ਜਿਨ੍ਹਾਂ ਨੂੰ visa ਅਪਰੂਵਲਸ ਮਿਲ ਸਕਦੀਆਂ ਨੇ।
ਦੇਖੋ, ਅਗਰ ਕੋਈ ਬੱਚੇ ਦੇ 70% ਜਾਂ 65% ਹੈ, CBSE board ਦਾ ਬੱਚਾ ਜਾਂ ਸਟੇਟ ਬੋਰਡ ਦਾ ਬੱਚਾ, ਉਹਦੇ 70 75% ਹੈ, 6 ਈਚ ਆਈਲਟਸ ਦੇ ਸਕੋਰ, ਉਹਨੂੰ ਡਿਪਲੋਮਾ 'ਚ ਅਪਲਾਈ ਨਹੀਂ ਕਰਨਾ ਚਾਹੀਦਾ ਕਿਉਂਕਿ ਉਹ ਡਾਇਰੈਕਟਲੀ ਬੈਚਲਰਸ ਲਈ ਐਲੀਜੀਬਲ ਹੈ। High commission ਵੀ ਇਹ ਦੇਖਦਾ ਕਿ ਬੱਚਾ ਕਿੰਨਾ ਕਿੰਨਾ ਸੀਰੀਅਸ ਹੈ ਆਪਣੇ ਕਰੀਅਰ ਨੂੰ ਲੈ ਕੇ। ਅਗਰ ਬੱਚਾ ਸਿੱਧਾ ਬੈਚਲਰਸ ਲਈ ਐਲੀਜੀਬਲ ਸੀਗਾ, ਉਹਨੇ ਡਿਪਲੋਮਾ 'ਚ ਕਿਉਂ ਅਪਲਾਈ ਕੀਤਾ, ਤਾਂ visa ਆਫੀਸਰ ਨੂੰ ਕਿਤੇ ਨਾ ਕਿਤੇ ਡਾਊਟ ਹੋ ਜਾਂਦਾ। ਉਹਦੇ ਵਿੱਚ ਕੀ ਹੈ ਕਿ ਚਾਂਸਸ ਘੱਟ ਜਾਂਦੇ visa ਦੇ। ਡਿਪਲੋਮਾ ਥਰੂ ਉਹੀ ਬੱਚਾ ਜਾਏ ਜਿਹਦੇ ਜਾਂ ਤਾਂ ਆਈਲਟਸ 'ਚ ਸਕੋਰ ਘੱਟ ਹੈ ਜਾਂ ਅਕੈਡਮਿਕਲੀ ਉਹਦੇ ਓਨੇ ਸਕੋਰ ਨਹੀਂ ਹੈਗੇ ਜਿੰਨੇ ਕਿ ਇੱਕ ਬੈਚਲਰਸ ਦੇ ਵਿੱਚ ਜਾਣ ਲਈ ਹੈਗੇ ਆ। ਦੋਨਾਂ ਚੋਂ ਇੱਕ ਚੀਜ਼ ਠੀਕ ਹੋਵੇ, ਇੱਕ ਥੋੜ੍ਹੀ ਜਿਹੀ ਵੀਕ ਹੋਵੇ, visa ਉਹਦੇ ਵਿੱਚ ਵੀ ਈਜ਼ੀਲੀ ਨਿਕਲ ਜਾਏਗਾ, because universities ਦੇ ਹੀ ਆਪਣੇ colleges ਨੇ ਜਿਹਦੇ ਵਿੱਚ ਉਹ ਇੱਕ ਸਾਲ ਦਾ ਡਿਪਲੋਮਾ ਕਰਵਾ ਕੇ ਫਿਰ ਬੱਚੇ ਨੂੰ ਸੈਕੰਡ ਈਅਰ 'ਚ ਡਿਗਰੀ ਦੇ ਵਿੱਚ ਭੇਜਦੇ ਆ ਕਿ ਉਹ ਜਿਹੜੇ ਸੈਕੰਡ ਈਅਰ ਵਾਲੇ ਬੱਚੇ ਆ ਡਿਗਰੀ ਵਾਲੇ, ਉਹਨਾਂ ਦੇ ਲੈਵਲ ਤੇ ਆ ਜਾਏ ਉਹਨਾਂ ਦੀ ਨੌਲੇਜ ਔਰ ਉਹ ਵੀ ਈਜ਼ੀਲੀ ਉਹਨਾਂ ਦੇ ਨਾਲ ਕੋਪ ਅਪ ਕਰਕੇ ਆਪਣੀ ਬੈਚਲਰਸ ਕੰਪਲੀਟ ਕਰ ਸਕਣ। At the end of the day ਮਿਲਣੀ ਬੈਚਲਰਸ ਡਿਗਰੀ ਹੀ ਹੈ ਬੱਚੇ ਨੂੰ। ਤਾਂ ਡਿਪਲੋਮਾ 'ਚ ਉਹੀ ਬੱਚਾ ਜਾਏ ਜਿਹੜਾ ਬੈਚਲਰਸ ਦੀ ਰਿਕੁਆਇਰਮੈਂਟ ਨਹੀਂ ਕੰਪਲੀਟ ਕਰ ਰਿਹਾ ਔਰ ਬੈਚਲਰਸ ਵਾਲਾ ਬੱਚਾ ਡਿਪਲੋਮਾ 'ਚ ਕਦੀ ਨਾ ਅਪਲਾਈ ਕਰੇ। ਜਿਹੜਾ ਬੱਚਾ ਬੈਚਲਰਸ ਲਈ ਐਲੀਜੀਬਲ ਹੈ, ਪਲੱਸ 2 ਵਾਲਾ ਬੱਚਾ, ਉਹ ਡਿਪਲੋਮਾ 'ਚ ਨਾ ਅਪਲਾਈ ਕਰੇ।
ਜੀ, ਠੀਕ ਹੈ, ਬਿਲਕੁਲ। ਸੋ ਸਾਰੇ ਸਟੂਡੈਂਟ ਜ਼ਰੂਰ ਇਹਨਾਂ ਸਾਰੀ ਗੱਲਾਂ ਦਾ ਧਿਆਨ ਰੱਖਦੇ ਹੋਏ ਹੀ ਆਪਣੇ ਪ੍ਰੋਸੈਸ ਨੂੰ ਅੱਗੇ ਵਧਾਉਣ। ਕਿਤੇ ਕੋਈ ਗਾਈਡੈਂਸ ਲੈਣਾ ਚਾਹੋ ਤਾਂ ਜ਼ਰੂਰ ਸਟੱਡੀ ਸਕੁਏਅਰ ਅਬਰੋਡ ਦਾ ਇਹ ਨੰਬਰ ਜੋ ਲਗਾਤਾਰ ਡਿਸਪਲੇ ਹੈ, ਇਸ ਉੱਪਰ ਕਾਲ ਕਰੋ, ਪੂਰੀ ਇਨਫੋਰਮੇਸ਼ਨ ਤੁਸੀਂ ਹਾਸਲ ਕਰੋ ਜਾਂ ਫਿਰ ਤੁਸੀਂ ਇਹਨਾਂ ਦੇ ਆਫਿਸ ਵੀ ਵਿਜ਼ਿਟ ਕਰ ਸਕਦੇ ਹੋ ਤਾਂ ਕਿ ਤੁਹਾਡੇ documents ਦੀ ਅਸੈਸਮੈਂਟ ਕਰਕੇ ਤੁਹਾਨੂੰ ਸਹੀ ਢੰਗ ਨਾਲ ਸਹੀ ਆਪਸ਼ਨ ਜੋ ਹੈ ਟਾਈਮਲੀ ਗਾਈਡ ਕੀਤੀਆਂ ਜਾ ਸਕਣ। ਤੁਸੀਂ ਆਈਲਟਸ ਔਰ ਪੀਟੀਈ ਦੀ ਕੋਚਿੰਗ ਲੈਣਾ ਚਾਹੋ ਤਾਂ ਵੀ ਤੁਸੀਂ ਸਟੱਡੀ ਸਕੁਏਅਰ ਅਬਰੋਡ ਦੇ ਚੰਡੀਗੜ੍ਹ ਆਫਿਸ ਜ਼ਰੂਰ ਵਿਜ਼ਿਟ ਕਰੋ, ਜਿੱਥੇ ਕਿ ਵਧੀਆ ਕੋਚਿੰਗ ਦੇ ਨਾਲ ਸਟੂਡੈਂਟਸ ਨੂੰ ਵਧੀਆ ਉਹਨਾਂ ਦਾ ਸਕੋਰ ਹਾਸਿਲ ਕਰਨ ਦੇ ਵਿੱਚ ਉਹਨਾਂ ਦੀ ਮਦਦ ਕੀਤੀ ਜਾਂਦੀ ਹੈ। ਬਹੁਤ ਬਹੁਤ thanks Manpreet ਜੀ, ਪੂਰੀ ਇਨਫੋਰਮੇਸ਼ਨ ਸਟੂਡੈਂਟਸ ਨਾਲ ਸਾਂਝੀ ਕੀਤੀ ਹੈ ਤੁਸੀਂ। ਅੱਗੋਂ ਵੀ ਅਸੀਂ ਸਟੂਡੈਂਟਸ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਹੀ ਦਿਓ ਜੀ ਇਜਾਜ਼ਤ। Thank you.
Thank you ma'am.